ਚੱਲ ਸਟਾਰਟ।
ਲਓ ਜੀ, ਇੱਕ ਖਜ਼ਾਨੇ ਦੇ ਵਿੱਚੋਂ ਇੱਕ ਬੇਸ਼ੁਮਾਰ, ਬੇਸ਼ੁਮਾਰ ਕੀਮਤੀ, ਸਭ ਤੋਂ ਅਹਿਮ ਕੀਮਤੀ ਇੱਕ ਖਜ਼ਾਨਾ ਸਾਨੂੰ ਲੱਭਿਆ। ਤੇ ਇਹ ਜਿਹੜਾ ਖਜ਼ਾਨਾ ਆ, ਇਹ ਦਾਦਿਆਂ ਪੜਦਾਦਿਆਂ ਦੀ ਨਿਸ਼ਾਨੀ ਆ। ਕਹਿੰਦੇ ਕਿ ਜਦੋਂ ਵੰਡਾਂ ਵੰਡਾਂ ਹੋਈਆਂ, 47 ਦੀ ਵੰਡਾਂ ਹੋਈਆਂ ਸੀਗੀਆਂ, ਇਹ ਮੇਰਾ ਇੱਕ ਮਿੱਤਰ ਪਿਆਰਾ ਆ, ਉਹਦੇ ਦਾਦਾ ਜੀ ਲੈ ਕੇ ਆਏ ਸੀਗੇ ਇਹ।
ਇਹ ਦਾਦਾ ਜੀ ਲਿਆਏ ਸੀ ਸਾਡੇ।
ਤੇ ਉਸ ਜ਼ਮਾਨੇ ਵਿੱਚ ਵੀ ਤੁਹਾਨੂੰ ਪਤਾ ਲਾਈਟ ਹੁੰਦੀ ਨਹੀਂ ਸੀਗੀ, ਤੇ ਇਹ ਇਹਨੂੰ laltain ਕਹਿੰਦੇ, laltain, laltain ਕਹਿੰਦੇ ਸੀ ਇਹਨੂੰ, laltain.
laltain.
ਤੇ ਇਹ laltain ਹੁੰਦੀ ਸੀ ਇਹ। ਤੇ ਇਹਦੇ ਵਿੱਚ ਜਿਹੜਾ ਆ ਤੁਹਾਨੂੰ ਕਹਾਂ ਕਿ ਇੱਥੋਂ ਕੈਰੋਸੀਨ ਤੋਂ ਮਿੱਟੀ ਦੇ ਤੇਲ ਹੁੰਦੇ ਸੀਗੇ। ਆਹ ਹੁਣ ਖੁੱਲਦੀ ਨਹੀਂ ਪਈ ਇਹ ਕਿਉਂਕਿ ਥੋੜ੍ਹਾ ਹਾਂ, ਟਾਈਮ ਬਹੁਤ ਹੋ ਗਿਆ, ਇਹਨੂੰ ਜੰਗਾਲ ਜੁੰਗਲ ਪਿਆ ਹੋਇਆ।
ਪਈ ਨੂੰ ਟਾਈਮ ਹੋ ਗਿਆ।
ਆਹ ਇਹਦੀ ਲਾਈਟ ਦਾ ਐਡਜਸਟਮੈਂਟ ਸੀ, ਬੱਤੀ ਪੈਂਦੀ ਸੀ, ਇੱਥੋਂ ਐਡਜਸਟਮੈਂਟ ਹੁੰਦੀ ਸੀ। ਇਹ ਕੱਚ ਦਾ ਗਲਾਸ ਸੀਗਾ, ਇੱਥੋਂ ਰੋਸ਼ਨੀ ਬਾਹਰ ਆਉਂਦੀ ਸੀ, ਔਰ ਜਿਹੜਾ ਸੇਕ ਸੀ ਬੱਤੀ ਦਾ ਉਹ ਇੱਥੋਂ ਬਾਹਰ ਨਿਕਲ ਜਾਂਦਾ ਸੀਗਾ। ਸੋ ਅਜਿਹੇ ਜਿਹੜੇ ਆ ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਹਾਲੇ ਤੱਕ ਵੀ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਕੋਸ਼ਿਸ਼ ਆ ਸਾਡੀ ਕਿ ਅਜਿਹੀਆਂ ਜਿਹੜੀਆਂ ਨਿਸ਼ਾਨੀਆਂ ਨੇ ਤੁਹਾਡੇ ਨਾਲ ਰੂਬਰੂ ਕਰੀਏ, ਔਰ ਅੱਜ ਦੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਇਹ ਬਹੁਤ ਘੱਟ ਜਾਣੂ ਹੈ ਇਸ ਪੀੜ੍ਹੀ, ਇਸ ਚੀਜ਼ਾਂ ਤੋਂ। ਜਿਹੜੇ ਪੁਰਾਣੇ ਬਜ਼ੁਰਗ ਨੇ ਤੇ ਉਹ ਬਹੁਤ ਹੀ ਵਾਕਫ ਨੇ ਇਸ ਚੀਜ਼ਾਂ ਤੋਂ। ਸੋ ਅਜਿਹੀਆਂ ਚੀਜ਼ਾਂ ਅਸੀਂ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹਾਂਗੇ। ਧੰਨਵਾਦ।